ਸਾਥੀਓ, ਅੱਜ ਆਪਾਂ ਗਿੱਦੜਬਾਹਾ ਬੀਡੀਓ ਦਫ਼ਤਰ ਬੈਠੇ ਹਾਂ ਕਿ ਮਸਲਾ ਕੀ ਹੈ ਸਾਡਾ? ਸਾਡਾ ਮਸਲਾ ਕਿ ਨਰੇਗਾ ਮਜ਼ਦੂਰਾਂ ਦਾ ਜਿਹੜਾ ਬੰਦ ਪਿਆ ਕੰਮ, ਉਹ ਚਾਲੂ ਕਰਾਉਣ ਦੇ ਸਬੰਧ ਦੇ ਵਿੱਚ ਅੱਜ ਬੀਡੀਪੀਓ ਦਫ਼ਤਰ ਗਿੱਦੜਬਾਹਾ ਅਸੀਂ ਪਹੁੰਚੇ ਹਾਂ ਦਿਹਾਤੀ ਮਜ਼ਦੂਰ ਸਭਾ ਦੀ ਅਗਵਾਈ ਦੇ ਵਿੱਚ, ਕਿਉਂਕਿ ਪਿਛਲੇ ਸਮੇਂ ਤੋਂ ਲੈ ਕੇ ਕਈ ਮਹੀਨਿਆਂ ਨੂੰ ਹੀ ਹੋ ਗਿਆ ਕਿ ਸਾਡੇ ਜਿਹੜੇ ਕੰਮ ਬੰਦ ਪਏ ਆ। ਅਸੀਂ ਇਹ ਦੱਸਣ ਆਏ ਆ, ਬੀਡੀਓ ਨਾਲ ਗੱਲ ਕਰਨ ਆਏ ਆ ਕਿ ਸਾਡਾ ਜਿਹੜਾ ਕੰਮ ਬੰਦ ਕੀਤਾ, ਉਹ ਕੰਮ ਬੰਦ ਪਿਆ ਜਿਹੜਾ ਕੰਮ, ਉਹ ਚਾਲੂ ਕੀਤਾ ਜਾਵੇ, ਕਿਉਂਕਿ ਸਾਡੇ ਕੋਲ ਇੱਕੋ ਇੱਕ ਰੁਜ਼ਗਾਰ ਆ, ਜਿਹੜਾ ਇਹੋ ਨਰੇਗਾ ਦਾ ਰੁਜ਼ਗਾਰ ਆ। ਕਿਉਂਕਿ ਜੇ ਅਸੀਂ ਪਹਿਲਾਂ ਦੀ ਪੁਰਾਣੀ ਗੱਲ ਕਰੀਏ ਤੇ ਪੁਰਾਣੀ ਗੱਲ, ਖੇਤਾਂ ਦੇ ਵਿੱਚ ਕੰਮ ਬਹੁਤ ਸੀਗਾ। ਖੇਤਾਂ ਦੇ ਵਿੱਚ ਬੀਬੀਆਂ ਭੈਣਾਂ ਦਾ ਕੰਮ ਬਹੁਤ ਚੱਲਦਾ ਸੀਗਾ, ਫਿਰ ਬੰਦਿਆਂ ਦਾ ਕੰਮ ਬਹੁਤ ਚੱਲਦਾ ਸੀਗਾ। ਉਹ ਸਾਰਾ ਕੰਮ, ਜਿਵੇਂ ਕੰਮ ਆਪਾਂ ਕਹੀਏ ਕਿ ਜੇ ਕਣਕ ਬੀਜਣ ਦਾ ਕੰਮ ਕਰੀਏ, ਫਿਰ ਗੋਡੀ, ਕਣਕ ਦੀ ਗੋਡੀ ਦਾ ਕੰਮ ਵੇਖੀਏ, ਫਿਰ ਕਣਕ ਵੱਢਣ ਦਾ ਕੰਮ ਕਰੀਏ। ਜਿਵੇਂ ਜਦੋਂ ਆਪਾਂ ਕਣਕ ਵੱਢਦੇ ਸਾਂ ਤੇ ਜੇ ਜੱਟ ਦੇ ਘਰ ਦੇ ਵਿੱਚ ਬੋਹੜ ਲੱਗ ਜਾਂਦੇ, ਸਾਡੇ ਗਰੀਬਾਂ ਦੇ ਘਰਾਂ ਵਿੱਚ ਬੋਹੜ ਲੱਗ ਜਾਂਦੇ ਸੀਗੇ। ਫਿਰ ਨਰਮੇ ਫੁੱਟੀ ਦਾ ਕੰਮ ਸੀਗਾ, ਨਰਮੇ ਫੁੱਟੀ ਦਾ ਕੰਮ ਜਿਹੜਾ ਉਹ ਤਹਿਸ ਨਹਿਸ ਹੋ ਗਿਆ, ਉਹ ਬੰਦ ਹੋ ਗਿਆ। ਫਿਰ ਝੋਨਾ ਲਾਉਣ ਦਾ ਕੰਮ ਸੀਗਾ, ਝੋਨਾ ਵੱਢਣ ਦਾ ਕੰਮ ਸੀਗਾ। ਇਸੇ ਤਰ੍ਹਾਂ ਜਿਵੇਂ ਕਣਕ ਦੇ ਬੋਹੜ ਲੱਗਦੇ ਸੀਗੇ, ਉਵੇਂ ਜੋ ਝੋਨਾ ਵੱਢਦੇ ਸਾਂ, ਝੋਨੇ ਦੇ ਬੋਹੜ ਵੀ ਸਾਡੇ ਘਰਾਂ ਵਿੱਚ ਲੱਗ ਜਾਂਦੇ ਸੀਗੇ। ਪਰ ਹੁਣ ਉਹ ਸਾਰਾ ਕੰਮ ਜਿਹੜਾ ਉਹ ਮਸ਼ੀਨਰੀ ਯੁੱਗ ਨੇ ਖੋਹ ਲਿਆ ਤੇ ਕੀਟਨਾਸ਼ਕ ਦਵਾਈਆਂ ਨੇ ਉਹ ਖੋਹ ਲਿਆ। ਹੁਣ ਸਾਡੇ ਕੋਲ ਕੰਮ ਨਹੀਂ ਹੈਗਾ। ਉਸ ਤੋਂ ਬਾਅਦ ਫਿਰ ਸਰਕਾਰ ਨੇ ਆਪ ਸਰਵੇ ਕੀਤੇ, ਕੇਂਦਰ ਦੀ ਸਰਕਾਰ ਨੇ, ਵੀ ਮਜ਼ਦੂਰਾਂ ਗਰੀਬਾਂ ਕੋਲ ਕੰਮ ਨਹੀਂ ਹੈਗਾ, ਮਜ਼ਦੂਰ ਕੰਮ ਤੋਂ ਵਾਂਝੇ ਆ, ਇਹਨਾਂ ਨੂੰ ਕੋਈ ਕੰਮ ਦਿੱਤਾ ਜਾਵੇ। ਫਿਰ ਆਪਾਂ ਲੜੇ, ਫਿਰ ਆਪਣੇ ਵਿਚਾਰਾਂ ਵਾਲੇ ਲੋਕ ਜਿਹੜੇ ਪਾਰਲੀਮੈਂਟ ਦੇ ਵਿੱਚ ਬੈਠੇ ਸੀਗੇ 2005 ਦੇ ਵਿੱਚ ਮਨਮੋਹਨ ਸਿੰਘ ਦੀ ਕਾਂਗਰਸ ਦੀ ਸਰਕਾਰ ਵੇਲੇ, ਫਿਰ ਉਹਨਾਂ ਨੇ ਵੀ ਗੱਲ ਕੀਤੀ ਅੰਦਰ, ਉਹਨਾਂ ਨੇ ਲੜਾਈ ਲੜੀ ਤੇ ਆਪਾਂ ਵੀ ਬਾਹਰੋਂ ਸੜਕਾਂ ਤੇ ਲੜਾਈ ਲੜੀ ਵੀ ਸਾਨੂੰ ਕੋਈ ਕੰਮ ਦਾ ਬਦਲਵਾਂ ਪ੍ਰਬੰਧ ਹੋਵੇ, ਕੋਈ ਬਦਲਵਾਂ ਕੰਮ ਦਿੱਤਾ ਜਾਵੇ ਸਾਨੂੰ। ਪਰ ਉੱਥੇ ਨਰੇਗਾ ਦਾ ਕੰਮ ਮਿਲਿਆ ਆਪਾਂ ਨੂੰ, ਨਰੇਗਾ ਦਾ 100 ਦਿਨ ਦਾ ਕੰਮ ਦਿੱਤਾ ਤੇ 100 ਦਿਨ ਵੀ ਕੰਮ ਜਿਹੜਾ ਉਹ ਸਾਨੂੰ ਕਈਆਂ ਪਿੰਡਾਂ ਵਿੱਚ ਸਰਕਾਰ ਆ, ਇਹਨੇ ਕਾਨੂੰਨ ਤਾਂ ਪਾਸ ਕਰਤਾ, ਪਰ ਲਾਗੂ ਪਾਰਦਰਸ਼ੀ ਢੰਗ ਨਾਲ ਲਾਗੂ ਕਰਨਾ ਸੀ, ਉਹ ਨਹੀਂ ਕੀਤਾ। ਉਸ ਟਾਈਮ ਸਾਥੀਓ ਦੋ ਕਾਨੂੰਨ ਲਾਗੂ ਹੋਏ ਆ। ਨਰੇਗਾ ਦਾ ਐਕਟ ਜਿਹੜਾ ਆਪਾਂ ਨੂੰ ਕੰਮ ਮਿਲਦਾ, ਰੁਜ਼ਗਾਰ ਮਿਲਦਾ, ਇਹ ਐਕਟ ਪਾਸ ਹੋਇਆ। ਉਸ ਤੋਂ ਬਾਅਦ ਦੂਜਾ ਐਕਟ ਆ ਕਿ ਫੂਡ ਸਿਕਿਉਰਿਟੀ ਐਕਟ, ਜਿਹੜਾ ਆਪਾਂ ਨੂੰ ਕਣਕ ਮਿਲਦੀ ਆ, ਕਿਉਂਕਿ ਉਸ ਫੂਡ ਸਿਕਿਉਰਿਟੀ ਐਕਟ ਦੇ ਵਿੱਚ ਇਹ ਆ ਕਿ 14 ਚੀਜ਼ਾਂ ਲਿਖੀਆਂ ਹੋਈਆਂ ਵੀ ਸਾਨੂੰ ਨਿੱਤ ਵਰਤੋਂ ਵਾਲੀਆਂ ਅੱਧੇ ਰੇਟ ਤੇ 14 ਚੀਜ਼ਾਂ ਦਿਓ। ਜਿਵੇਂ ਰਸੋਈ ਦੇ ਵਿੱਚ ਖੰਡ, ਘਿਓ, ਮਿਰਚ ਮਸਾਲਾ, ਚਾਹ ਪੱਤੀ, ਸਿਲੰਡਰ ਤੱਕ, ਕੱਪੜਾ, ਲੂਣ, ਇਹ ਸਾਰਾ ਕੁਝ ਸਾਨੂੰ ਅੱਧੇ ਰੇਟ ਤੇ ਦਿਓ। ਜੇ ਖੰਡ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ 40 ਰੁਪਏ ਆ ਤੇ ਸਾਨੂੰ 20 ਰੁਪਏ ਖੰਡ ਮਿਲੇ। ਜੇ